ਬੂਟੇ ਵੀਰੇ, ਜੇ ਤੈਨੂੰ ਅਸੀਂ ਪਰਸਨਲੀ ਲਾਣਾ ਚਾਹੁੰਦੇ ਹੋਈਏ ਕੰਮ ਤੇ, ਜੇ ਅਸੀਂ ਤੈਨੂੰ ਪਰਸਨਲੀ ਲਾਣਾ ਚਾਹੁੰਦੇ ਹੋਈਏ ਕੰਮ ਤੇ, ਤੈਨੂੰ ਠੇਕਾ ਤੈਨੂੰ ਹੀ ਦੇ ਦਈਏ?
ਤਾਂ ਬੂਟਾ ਤੇ ਅਮਨ ਮੰਮਾ ਤਾਂ ਪਾਪਾ ਗੁਰਿੰਦਰ ਅੰਕਲ।
ਹੈਂ? ਮੈਂ ਕਿਹਾ ਠੇਕਾ ਤੈਨੂੰ ਦੇ ਦਈਏ।
ਮੈਂ ਕੀ ਬੋਲਾਂਗੇ, ਕੀ ਬੋਲਾਂਗੇ?
ਹੈਂ? ਅੱਛਾ।
ਕੁਛ ਨਹੀਂ ਬੋਲਾਂਗੇ, ਤੂੰ ਤਾਂ ਵਿਹਲਾ ਹੈ, ਤੈਨੂੰ ਤਾਂ ਆਉਂਦੀਆਂ ਨੇ ਗੱਲਾਂ।
ਹਾਂ,
ਹਾਂ, ਜਿਹੜਾ ਬੰਦਾ ਕੰਮ ਕਰਦਾ ਉਹਨੂੰ ਗੱਲਾਂ ਨਹੀਂ ਆਉਂਦੀਆਂ।
ਮੈਂ ਕੰਮ ਥੋੜੀ ਕਰ ਰਹੀ ਸੀ।
ਹਾਂ।
ਐ ਆਪਾਂ ਕੀ ਕਰ ਰਹੇ ਹੋ?
ਮੈਂ ਤੁਹਾਨੂੰ ਕੀ ਲੱਗ ਰਿਹਾ ਮੈਂ ਕੀ ਕਰ ਰਿਹਾ?
ਕੁਛ ਨਹੀਂ, ਪਾਣੀ ਪੀ ਰਹੇ ਹੋ।
ਤੁਹਾਨੂੰ ਪਤਾ ਹੋਣਾ ਚਾਹੀਦਾ ਨਾ, ਵਲੌਗ ਬਣਾਉਣਾ, ਮੈਂ ਲੈ ਕੇ ਆਵਾਂ।
ਤੇ ਦੇਖੋ
ਦੇਖੋ ਵਲੌਗ ਬਣਾਉਣ ਡਿਆ। ਮੇਰੇ ਪੁੱਤ ਦੀ ਪੱਗ ਤਾਂ ਦੇਖੋ, ਮੇਰਾ ਪੁੱਤ ਸੋਹਣਾ।
ਹਾਂ,
ਤੁਸੀਂ ਕੈਮ ਫਤਿਹ ਨੂੰ ਤੁਹਾਨੂੰ ਫਤਿਹ ਨੂੰ ਤੁਹਾਨੂੰ ਮੈਂ ਨਾ ਬੈਕ ਕੈਮਰਾ ਦਿਖਾਣੀ ਆ।
ਤੁਸੀਂ ਆਪਣੇ ਆਪ ਨੂੰ ਵੀ ਤਾਂ ਦਿਖਾ ਦਿਓ ਵੀ ਅੱਜ ਮੈਂ ਕੀ ਬਣਾਇਆ। ਸਾਡਾ
ਦੇਖੋ ਮੇਰਾ ਪੁੱਤ ਕਿੰਨਾ ਸੋਹਣਾ ਲੱਗ ਰਿਹਾ ਨੀ ਮਾਸ਼, ਬਹੁਤ ਸੋਹਣਾ ਲੱਗ ਰਿਹਾ ਮੇਰਾ ਪੁੱਤ।
ਭਗਤ ਸਿੰਘ ਦਾ ਮੜੰਗਾ ਪਾਉਂਦਾ ਹੈ। ਹਾਏ ਹਾਏ,
ਇਹ ਮੈਚਿੰਗ ਹੋ ਗਈ ਉਹਦੇ ਨਾਲ ਤੁਹਾਡੇ ਨਾਈਟ ਸ਼ੂਟ ਨਾਲ ਪੱਗ ਦੀ।
ਆਪ ਡਿਊਟੀ ਹੋ
ਹਾਂ, ਲਓ ਫੜੋ।
ਮੈਂ ਕਿਹਾ ਮੈਂ ਤੁਸੀਂ ਵੀ ਜਾਓਗੇ ਨਾ ਸੰਗਰੂਰ?
ਕਿੱਥੇ? ਨਾ, ਹਾਂ, ਮੈਂ ਵੀ ਜਾ
ਉਹੀ ਨਾ ਵਾਰੀ ਆ, ਅਸੀਂ ਜਾ ਰਹੇ ਨੇ। ਤੇ ਇੱਧਰ ਵਲੌਗ ਬਣਾ ਰਹੀ ਆ।
ਤੂੰ ਸਵੇਰੇ ਸਵੇਰੇ ਏਡਾ ਚੀਰਾ ਬੰਨ ਲਿਆ।
ਹੋਰ ਪੱਗ ਤਾਂ ਦੇਖ ਇਹਦੀ।
ਬਸ ਇੱਥੇ ਹੀ ਲਾਈ ਜਾਣਾ ਹੁਣ ਕੈਮਰਾ।
ਦੋਨੇ ਫੜ।
ਬੰਦ ਕਰ ਦੀ ਉੱਥੇ।
ਤੇ ਗਾਇਸ ਮੰਮਾ ਕੀ ਕਰ
ਮੈਂ ਆਈਸ ਮਲ ਰਿਹਾ ਆਪਣੇ ਫੇਸ ਤੇ।
ਮੰਮਾ
ਬਾਹਰ ਕੀ ਹੋ ਰਿਹਾ? ਹਾਂਜੀ।
ਸੱਚੀ ਆ ਰਹੇ ਨੇ?
ਹੂੰ, ਕੌਣ?
ਆਹ
ਉਹ ਨਹੀਂ ਪੁੱਤ, ਨਹੀਂ ਮਾਰਦੇ ਤੁਹਾਨੂੰ, ਉਹ ਕਰਦੇ ਨੇ, ਬੁੱਧੂ ਬਣਾਉਂਦੇ ਤੁਹਾਨੂੰ।
ਵਾਈਟ ਪਰਸ ਚ
ਉਹ ਮੇਰਾ ਸ਼ੇਰ ਕੀ ਕਰਦਾ ਮੇਰਾ ਸ਼ੇਰ?
ਤੁਸੀਂ ਉਹਨੂੰ ਕਾਹਤੋਂ ਡਰਾਈ ਜਾਂਦੇ ਹੋ ਮੇਰੇ ਮੁੰਡੇ ਨੂੰ?
ਹਾਂ,
ਤੁਸੀਂ ਮੇਰੇ ਮੁੰਡੇ ਨੂੰ ਕਾਹਤੋਂ ਡਰਾਈ ਜਾਂਦੇ ਹੋ?
ਮੁੰਡਾ
ਫੇਸ ਚੱਲੇ ਆ।
ਚੱਲੇ ਆ ਅਸੀਂ।
ਹੈਂ, ਉਹ ਉਹਨੂੰ ਵਿਚਾਰੇ ਦਾ ਬੀਪੀ ਤੜਕੇ ਤੜਕੇ ਡਾਊਨ ਕੀਤਾ ਪਿਆ। ਫਤਿਹ, ਕੋਈ ਨਹੀਂ ਚੱਲਿਆ ਹੈਗਾ। ਉਹਦੇ ਉਹਦੇ ਪਾਪਾ ਉਹਦੇ ਪਾਪਾ
ਕੋਈ ਨਹੀਂ ਚੱਲਿਆ ਪੁੱਤ, ਮੈਂ ਚੱਲਿਆ ਆਫਿਸ ਚੱਲਿਆ।
ਮੈਂ ਚੱਲੀ ਆ ਦਮੋ ਵੀ
ਆਫਿਸ ਚੱਲੇ ਨੇ, ਕੋਈ ਕਿਤੇ ਨਹੀਂ ਚੱਲਾ।
ਮੈਂ ਸੁਨਾਮ ਬੈਠ ਜਾਂਦਾ, ਜੇ ਲੋੜ ਹੋਈ ਤਾਂ ਫਿਰ ਉੱਧਰ ਵਗ ਜਾਊਂ ਅੱਗੇ। ਸੁਨਾਮ ਹੀ ਬੈਠ ਜਾਊਂਗਾ।
ਤੁਹਾਡੀ ਇੱਟਾਂ ਦਾ ਆਇਆ ਨਹੀਂ ਅੱਜ?
ਕਿਹੜੀ ਉਹ ਬਲੌਕ?
ਹਾਂ ਹਾਂ, ਸਵੇਰੇ ਸਵੇਰੇ ਨਾ ਜਦੋਂ ਮੈਂ ਤੇ ਦਮੂ ਨੀ ਉੱਠੀਆਂ, ਟਰਾਲੀ ਲੰਘਦੀ ਜਾਵੇ ਉਹਨਾਂ ਇੱਟਾਂ ਦੀ, ਮੈਂ ਕਿਹਾ ਦਮੂ ਆਪਣੀ ਇੱਟਾਂ ਆ ਗਈਆਂ ਲੱਗਦਾ।
ਹੂੰ। ਮੈਂ ਉਹ ਉਹ ਸਰ ਨੂੰ ਫੋਨ ਕੀਤਾ ਜਿਨ੍ਹਾਂ ਤੋਂ ਇੱਟਾਂ ਮੰਗਾਈਆਂ ਨੇ। ਮੈਂ ਕਿਹਾ ਸਤਿ ਸ਼੍ਰੀ ਅਕਾਲ ਸਰ, ਮੈਂ ਕਿਹਾ ਇੱਟਾਂ ਕਰ ਰਿਹਾ, ਇੱਕ ਗੱਲ ਕਰ ਰਿਹਾ।
ਹੂੰ।
ਉਹਨੇ ਫੋਨ ਚੱਕਣ ਸਾਰ ਹੀ ਉਹਨਾਂ ਨੇ ਕਿਹਾ ਕਿ ਮੈਂ ਤਾਂ ਬਾਸੀ ਫੈਮਿਲੀ ਦੇਖ ਰਿਹਾ ਜਿੱਧਰ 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 ਦਾ ਤੁਸੀਂ ਗਏ ਹੋ।
ਹੂੰ। ਅੱਛਾ ਅੱਛਾ ਜੀ। ਹਾਏ ਰੱਬਾ, ਡਸ਼ਦਾ ਦੇਖਦੇ ਹੋਣਗੇ।
ਕਹਿੰਦਾ।
ਗਾਈ ਬਸ ਮੈਂ ਤਾਂ ਸਾਰਾ ਕੁਝ ਵੇਂਦੇ ਹੋਣੇ।
ਨਹੀਂ, ਮੈਂ ਕਿਹਾ ਡਸ਼ਦਾ ਵੇਂਦੇ ਹੋਣੇ, ਕੀ ਕੀ ਗਾਹ ਪਾਉਂਦੇ ਨੇ। ਚੱਲ ਕੇ ਸਰ ਖੁਸ਼ ਰਹੋਗਾ, ਬਾਸੀ ਫੈਮਿਲੀ ਨੂੰ ਦੇਖੋ ਤੇ ਖੁਸ਼ ਰਹੋਗਾ।
ਹੈਂ? ਹਾਂ, ਬਾਸੀ ਫੈਮਿਲੀ ਭਾਵੇਂ ਆਪ ਖੁਸ਼ ਰਵੇ ਨਾ ਰਵੇ, ਬਾਕੀ ਸਾਰੇ ਜਣੇ ਖੁਸ਼ ਰਹੋ ਵਲੌਗ ਦੇਖ ਦੇਖ ਕੇ ਸਾਡੇ।
ਬਾਕੀ ਨੂੰ ਖੁਸ਼ ਰੱਖਦੇ ਆ ਆਪਾਂ ਭਾਵੇਂ ਖੁਸ਼ ਰਹੀਏ।
ਹੋਰ ਸਹੀ ਗੱਲ ਆ, ਆਪਾਂ ਐਂ ਦੁਖੀ ਹੋਈਏ, ਬਾਕੀਆਂ ਨੂੰ ਹੀ ਖੁਸ਼ ਰੱਖਦੇ ਆ, ਹਨਾ ਦਮੂ?
ਗੱਡੀ ਚਾਬੀ ਆ ਦੇਖੀ ਸੀ ਉਹ
ਦਮੂ ਅੱਜ ਆਹ ਵਾਲਾ ਸਟੈਪ ਭੁੱਲ ਗਿਆ ਆ ਕਿ ਆਈਸ ਮਲਣੀ ਸੀਗੀ ਫੇਸ ਤੇ, ਪਰ ਮੈਨੂੰ ਇਹ ਤਾਂ ਬੈਨੀਫਿਟਸ ਨਹੀਂ ਪਤਾ ਹੈਗੀ। ਹਾਂ, ਬਸ ਸਕਿਨ ਗਲੋ ਕਰਦੀ ਹੈ ਬਈ, ਠੀਕ ਹੈ। ਤੇ ਆ ਦੇਖੋ ਕਿੰਨੀ ਗਲੋ ਕਰਨ ਦੀ ਮੇਰੇ ਫੇਸ।
अनीसा दमन, यहाँ से पता चल रहा लेबर पधार चुकी है।
ਮਤਲਬ ਬਈਏ ਆਏ ਹੋਏ ਨੇ ਪਿੱਛੇ, ਬਈਏ ਰੱਖ ਰੱਖੇ ਨੇ ਉਹਨਾਂ ਨੇ।
ਪਿੱਛੇ ਦੇ ਬਈਏ
ਹੁਣੇ ਹੁਣੇ
ਉਹ ਬਈਏ
ਬਈਆਂ ਨੇ ਗਾਣੇ ਦੇ ਲਾ ਰੱਖੇ, ਉਹਨਾਂ ਦੀ ਪਸੰਦ ਦੇ ਗਾਣੇ ਚੱਲ ਰਹੇ ਨੇ।
ਉਹ ਦੇਖੋ ਟਰੈਕਟਰ ਤੇ ਮੈਂ ਨਾ ਉੱਚੀ।
ਦਿਖ ਤਾਂ ਰਿਹਾ ਨਹੀਂ ਕੁਛ ਉਹ ਚ,
ਉਹਦੇ ਗਾਣਾ ਸੁਣੋ,
ਜ਼ੂਮ ਕਰ।
ਦੇਖੋ ਤੁਸੀਂ ਨਾ ਸੁਧਰੀਆ ਬਾਜੀ, ਤੁਸੀਂ ਨਾ ਸੁਧਰੀਆ, ਹੁਣ ਚੁਰੀਆਂ ਕਰਨ ਲੱਗ ਗਏ।
ਇੰਜੋਏ।
ਹਾਂਜੀ, ਤੇਲ ਚੋਣਾ ਹੀ ਮੰਮੀ ਆਈ ਸਾਨੂੰ ਤੁਹਾਡੇ ਘਰੇ।
ਇਹਨੂੰ ਛੱਡ।
ਹਾਏ ਲੈ ਮੰਮੀ ਡਰ ਗਈ। ਹਾਏ ਨੀ ਮੇਰੇ ਦੰਦ,
ਇਹ ਦੰਦ ਕੀ ਨਾਨੀ ਕਹਿੰਦੀ ਕੋਈ ਦੰਦ ਲੈ ਕੇ ਫੇਰ।
ਤੇਰੇ ਦੰਦ ਕੀ ਕਰਨੇ ਮੰਮੀ?
ਓਏ ਗੱਲਾਂ
ਲੈ ਦੰਦ ਵੀ ਕੋਈ ਖੜਨ
ਬਿੱਲੀ ਬੁੱਲੀ
ਕੋਈ ਲਾ ਲਊਗਾ ਦੰਦ।
ਵਾਲੀ ਚੀਜ਼ ਦੱਸ। ਜਾ ਪ੍ਰੀਤੋ, ਦੰਦ ਕੀ ਕਰਨੇ ਨੇ?
ਮੈਂ ਨਹੀਂ ਕੱਲੀ, ਮੇਰੇ ਪੈਰਾਂ ਨੂੰ ਜਲੂਣ ਜਿਹੀ ਹੁਣ, ਮੈਨੂੰ ਡਰ ਲੱਗ ਗਿਆ ਚੱਕਰ ਨਾ ਆ ਜਾਵੇ।
ਲੈ ਸੁਣ ਲਓ।
ਕੋਈ ਗੱਲ ਨਹੀਂ, ਦਮੂ ਨਾਲ ਹੀ ਹੈ।
ਨਹੀਂ, ਮੈਂ ਦਮੂ ਨੂੰ ਆਵਾਜ਼ਾਂ ਮਾਰਾਂ, ਮੈਂ ਕਿਹਾ ਗਗਨ ਵੀ ਅੰਦਰ ਕੋਈ ਨਹੀਂ ਬੜਾ ਸਮਾਨ ਲੱਗ ਗਿਆ।
ਹਾਂਜੀ ਮੱਧੂ, ਕੋਈ ਨਾ ਦਮੂ ਸਵੇਰੇ ਤੈਨੂੰ ਲੈ ਕੇ ਜਾਵਾਂ ਐਕਸਰਸਾਈਜ਼ ਕਰਨ ਨੂੰ।
ਆਪ ਹੀ ਭੱਜ ਗਈਆਂ।
ਮੰਮੀ ਸਮਾਨ ਲੱਗੇਗਾ ਤੇ ਮਜ਼ਬੂਤੀ ਹੋਏਗੀ।
ਨਹੀਂ
ਆ ਕਸਰ ਨਹੀਂ ਕੋਈ ਛੱਡੀ
ਨਹੀਂ
ਚੱਲੋ ਫਿਰ ਇੱਥੇ
ਹੈਗੀ
ਸਾਨੂੰ
ਫੋਟੋ ਆਣੀ ਅੱਗੇ ਮੈਂ ਚੱਲੀ।
ਨੀਹਾਂ ਜਾਹੀ ਕੋਈ ਕਸਰ ਨਹੀਂ ਛੱਡੀ ਹੈਗੀ।
ਇੱਕੋ ਕਸਰ ਛੱਡਤੀ ਤੁਸੀਂ, ਭਾਜੀ ਦਾ ਦਫ਼ਤਰ ਨਹੀਂ ਬਣਾਇਆ।
ਕਿੰਨੀ ਨੀਹਾਂ ਚ ਇੱਟਾਂ ਦੱਬੀਆਂ ਗਈਆਂ?
ਅੱਜ ਮੈਂ
ਨੀਹਾਂ
ਨੀਂਹ ਦੇ ਵਿੱਚ ਇੱਟ ਕਿੰਨੀ ਲੱਗ ਗਈ?
ਨੀਹਾਂ ਚਿੱਟ ਲੱਗ ਗਈ ਕਰੀਬਨ ਕਰੀਬਨ ਬਾਈ ਤੇਈ ਹਜ਼ਾਰ ਇੱਟ ਲੱਗ ਗਈ।
ਲੈ ਲੈ,
ਐ ਨਹੀਂ ਪਤਾ ਵੱਧ ਹੀ ਲੱਗੀ ਹੋਵੇ।
ਬੜੀ
ਨਹੀਂ, ਅੰਦਾਜ਼ਾ ਨਹੀਂ ਹੈ।
ਲੱਖ ਕ ਲੱਗ ਗਈ।
ਹਜੇ ਤਾਂ ਲੱਗ ਰਹੀ ਹੈ ਹੋਰ।
ਲੈ ਲਓ,
ਨੀਹਾਂ ਚ ਇੰਨੀ ਲੱਗ ਗਈ ਤੇ ਉੱਪਰ ਜਾਊਗੀ ਉਹ ਜਿਹੜੀ ਦੂਸਰੀ ਟਾਰੀ ਉਹ ਆ, ਉਹ ਵੀਹ ਹਜ਼ਾਰ ਇੱਟ ਉਹ ਆ
ਉਹ ਹਜੇ ਦੇਖੋ ਹੁਣ
ਉਹਨੂੰ ਪੁੱਛ ਲਓ, ਲੱਖ ਲੱਗ ਗਈ ਇੱਟ ਥੱਲੇ ਨੀਹਾਂ 'ਚ।
ਅੰਦਾਜ਼ਾ।
ਲੱਖ ਲੱਗ ਗਈ ਉਹ ਤਾਂ।
ਹੋਰ ਆਹ ਹੋਣੀ ਬਾਈ ਹਜ਼ਾਰ ਤਾਂ।
ਇਹ ਤਿੰਨ ਹਜ਼ਾਰ ਇੱਟ ਏ, ਬਾਈ ਹਜ਼ਾਰ ਦੀ ਲੱਗਦੀ।
ਇਹ ਕਿੰਨੀ ਹੈ ਦੱਸਿਓ? ਤਿੰਨ ਹਜ਼ਾਰ ਇੱਟਾਂ।
ਮਤਲਬ ਜੇ ਆਪਾਂ ਨੂੰ ਤਿੰਨ ਹਜ਼ਾਰ ਬੰਦਾ ਦੇਖਦਾ, ਉਹ ਇੰਨੇ ਬੰਦੇ ਨੇ।
ਚਾਰ ਹਜ਼ਾਰ ਇੱਕ ਵਾਰੀ ਮੰਗਾਈ ਆ, ਬਨੇਰੇ ਬਨੇਰੇ ਕੱਢੇ ਗਏ।
ਆਹੋ, ਫੇਰ ਐ ਹੁੰਦਾ। ਬਿਠਾ ਗਗਨ ਮੰਮੀ ਨੂੰ ਪਰਲੇ ਪਾਸੇ।
ਮੈਂ ਮੰਮੀ ਧਿਆਨ ਨਾਲ ਮੰਮੀ। ਦਮਨ ਨੇ ਅੱਜ ਪਾਇਆ ਗੁਲਾਬੀ ਪਜਾਮਾ ਕਿੱਡਾ।
ਹਾਂ ਮਨੀ,
ਹਾਂ, ਤੇ ਦਫ਼ਤਰ ਦਾ ਕੰਮ ਚੱਲ ਰਿਹਾ ਵਿੱਚ ਹੀ।
ਉਹ ਜਸਵਿੰਦਰ ਆਇਓ ਫੋਨ।
ਕਿਆ
ਮੇਰਾ ਦਿਲ ਨਹੀਂ ਲੱਗਦਾ ਪਿਆ।
ਆਜੋ ਆਜੋ।
ਮੈਂ ਇਹ ਅੰਦਰੋਂ ਰੱਬੀ ਨਿਕਲੀ, ਮੈਂ ਕਿਹਾ ਮੈਨੂੰ ਲੈ ਜਾ ਕਿਤੇ।
ਮੈਂ ਤੈਨੂੰ ਕਿਹਾ, ਮੈਂ ਕਿਹਾ ਦਮੂ ਘਰੇ ਆ।
ਕਿਹੜਾ
ਨਾ ਮੈਨੂੰ ਪਤਾ ਹੀ ਨਹੀਂ ਦਮੂ ਆਖਿਆ ਤੂੰ। ਉਹ ਆਪਣੇ ਭਾਂਡੇ ਮਾਂਜਣ।
ਨਹੀਂ ਨਹੀਂ ਦਮੂ,
ਸਿਵਲ ਹਸਪੀਟਲ 'ਚ ਲੱਗਿਆ ਹੋਇਆ,
ਫੇਰ ਮਾਸੀ ਪਹੁੰਚ ਗਈ ਇੱਥੇ।
ਮੈਨੂੰ ਵੀ ਲੱਗਿਆ ਸੀ ਵੀ ਮੰਮੀ ਨੂੰ ਕਿਹਾ।
ਉਹਨੇ ਦਮੂ ਹੀ ਦਮੂ ਹੀ ਮੈਂ ਕਿਹਾ ਮੈਨੂੰ ਲੈ ਜਾ, ਮੈਂ ਇਕੱਲੀ ਨਹੀਂ ਬੈਠਾ ਜਾਂਦਾ ਘਰ।
ਉਹ 'ਚ ਕੀ ਗਲਤ ਕਰਤਾ?
ਅੱਛਾ, ਕੱਲੀ ਦੀ ਅੰਦਰ
ਤੂੰ ਵੀ ਇਹ ਕੱਲੀ,
ਇਕੱਲੀ ਹਾਂ।
ਆਵਣਾ।
ਉਹ ਤਾਂ ਬਾਜ਼ਾਰ ਗਏ ਨੇ।
ਉਹ ਸ਼ਹਿਰ ਦੇ।
ਅਮਨ ਬਾਜ਼ਾਰ ਐਵੇਂ ਚੈਕਿੰਗ ਕਰਨ ਦੇ ਜਿਵੇਂ ਮਿਸਤਰੀਆਂ ਤੇ ਕੰਪਲੇਂਟ ਕਰਨੀ ਹੁੰਦੀ ਇਹਨਾਂ ਨੇ। ਦੇਖ ਤਿੰਨੇ ਜਣੇ ਕਿ ਮਿਸਤਰੀਆਂ ਦੀ ਵੀ ਕੋਈ ਗਲਤੀ ਨਹੀਂ, ਜਦੋਂ ਸਾਰਾ ਦਿਨ ਕੋਈ ਵਿਹਲਾ ਹੀ ਨਹੀਂ ਹੁੰਦਾ ਹੈਗਾ ਪਿੱਛੇ ਗੇੜਾ ਮਾਰਨ ਵਾਲਾ।
ਪਹਿਲਾਂ ਹੁਣ ਤਾਂ ਤਾਂ ਦਫ਼ਤਰ ਹੁੰਦਾ ਤੇ ਅਸੀਂ ਜਨਾਨੀਆਂ ਕੀ।
ਇਹ ਦਮੂ ਦੀ ਡਿਊਟੀ ਲਾਓ। ਹਾਂ
ਦਮੂ ਕਹਿੰਦੀ ਮੈਂ ਇੰਨੇ ਮਿਸਤਰੀ ਰੰਗ ਕਈ ਕੋਈ ਕਿਵੇਂ ਆਉਂਦਾ, ਕੋਈ ਕਿਵੇਂ। ਹੁਣ ਜਿਹੜੇ ਸਾਡੇ ਪੁਰਾਣੇ ਮਿਸਤਰੀ ਹਨ, ਗੋਰਾ ਭਾਜੀ, ਸੋਨੀ ਭਾਜੀ।
ਨਾ ਅੱਜ ਗੋਰਾ ਭਾਜੀ ਆਇਆ ਸੀ।
ਗੋਰਾ ਭਾਜੀ ਕਦੋਂ ਆਇਆ? ਉਹ ਗੋਰੇ ਭਾਜੀ ਵਰਗੇ ਗੋਰਾ ਭਾਜੀ ਨਹੀਂ ਹੈਗਾ ਉਹ।
ਮੈਂ ਗੋਰਾ ਭਾਜੀ ਲੈ ਦੱਸ, ਮੈਨੂੰ ਤਾਂ ਲੱਗਿਆ ਗੋਰਾ ਭਾਜੀ ਹੈ।
ਉਹ ਸਾਰੇ ਤਾਂ ਜਾਣਦੇ ਨੇ, ਉਹਨਾਂ ਕੋਲ ਤਾਂ ਅਸੀਂ ਆ ਜਾਂਦੇ ਹਾਂ। ਹੁਣ ਜਿਹੜੇ ਨਵੇਂ ਆਏ ਨੇ, ਨਹੀਂ ਜਾਣਦੇ, ਤੇ ਅਹ ਫਿਰ ਔਖਾ ਜਿਹਾ ਲੱਗਦਾ ਥੋੜਾ ਜਿਹਾ, ਚੰਗਾ ਵੀ ਨੀ ਲੱਗਦਾ ਹੈਗਾ।
ਹਾਂ, ਏਦਾਂ ਚੰਗਾ ਵੀ ਨੀ ਲੱਗਦਾ ਹੈਗਾ। ਹਾਂ, ਵੇਖੋ ਡਾਈਟਿੰਗ ਹੁੰਦੀ ਹੈ।
ਦਮੋ ਡਾਈਟਿੰਗ ਹੋ ਰਹੀ, ਰੋਟੀ ਦਮੂ ਨੇ ਖਾਧੀ ਨੀ ਸਵੇਰ ਦੀ।
ਫਾਇਦਾ ਕੀ ਹੋਇਆ ਫਿਰ?
ਉਹ ਡੱਬੀ ਰਹਿ ਗਈ ਆਪਣੀ ਉੱਥੇ ਹੀ, ਭਾਂਡਿਆਂ ਮਾਂਜੀ ਸੀ ਜਿਹੜੀ ਲੈ ਕੇ ਗਏ ਹਾਂ ਸਬਜ਼ੀ ਪਾ ਕੇ।
ਕਿਹੜੀ
ਉੱਥੇ ਬਈਏ ਬੁਟੀਕ ਦੀਆਂ ਪੌੜੀਆਂ ਅੱਗੇ ਯਾਰ, ਉਹ ਇੱਥੇ ਡਾਣੀ ਪਤਾ ਨਹੀਂ।
ਕਿਹੜੀ ਲੈ ਕੇ ਗਏ? ਚਲੋ ਪਹੁੰਚੋ ਬੁਟੀਕ ਦੀਆਂ ਪੌੜੀਆਂ ਅੱਗੇ। ਨਹੀਂ, ਬੁਟੀਕ ਦੀਆਂ ਮੈਂ ਉਹਨਾਂ ਟਾਈਲਾਂ ਸ਼ੁਰੂ ਨਹੀਂ ਕੀਤੀਆਂ।
ਇਹ ਇੱਥੇ ਵੀ ਆਈ ਹੋਣਾ, ਉਹ ਲੈ- ਉੱਥੇ ਪਾਇਆ ਹੋਇਆ ਪਲਸਤਰ ਜੋ ਜਿਹੜਾ।
ਬਿੱਟੂ ਆਇਆ ਸੀ ਭਲਾ ਅੱਜ? ਨਾ ਬਿੱਟੂ ਕਹਿੰਦੀ ਕੀ ਉਹਦਾ ਨਾਮ ਬੰਦੇ ਦਾ, ਬੂਟਾ।
ਨਾ ਨਾ, ਬੁੱਟੇ ਤੇ ਆਈ ਨਹੀਂ ਅੱਜ, ਮਿਸਤਰੀ ਆਏ ਨਹੀਂ।
ਉਹ ਤੇ ਡਿੱਗ ਚ।
ਦਮੂ ਸ਼ਟਰ ਲਾ ਦੇ ਪੁੱਤ, ਸ਼ਟਰ ਲਾ ਦੇ, ਸਾਰਾ ਸਮਾਨ ਪਿਆ।
ਦਮੂ ਲਾ ਸ਼ਟਰ ਲਾ ਦੇ, ਤੇਰਾ ਜ਼ਿੰਦਗੀ ਭਰ ਦਾ ਜ਼ੋਰ ਇੱਥੇ ਅੱਜ। ਓ ਮਾਈ ਗॉड। ਲਓ ਜੀ, ਹੁਣ ਸੂਟ ਸਾਟ ਰੈਡੀ ਕਰਵਾਓ, ਓਪਨਿੰਗ ਥੋੜੇ ਟਾਈਮ 'ਚ ਹੋਣ ਹੀ ਵਾਲੀ ਹੈ। ਚਲੋ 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 ਚਲੋ
ਕਰਵਾ ਲੈਣੇ ਸੂਟ ਉਹਨਾਂ ਨੇ ਰੈਡੀ, ਮਿੰਟ ਲਾਣਾ। ਜਿਨ੍ਹਾਂ ਦੀ ਬੁਟੀਕ ਬਣੀ ਉਹਨਾਂ ਨੇ ਸੂਟ ਵੀ ਰੈਡੀ ਕਰਵਾ ਲੈਣੇ ਨੇ।
ਚਲੋ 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 ਚਲੋ। ਦਮਨ ਦੇਖੀ, ਪਤਲੀ ਚਾਦਰ ਜਿਹੀ ਲੱਗਣ ਦੀ ਹੈ ਨਾ।
ਤੇ ਚਾਦਰ ਹੀ ਹੁੰਦੀ ਹੈ ਇਹ।
ਪੌੜੀਆਂ ਬਸ ਆ ਦੋ ਹੀ ਨੇ ਮੂਹਰੇ ਅੜੀ, ਉੱਥੇ ਤੱਕ ਵੀ ਉੱਚਾ ਹੋਏਗਾ।
ਨਾ ਬਸ ਐਂ ਹੀ ਰੇਲਿੰਗ ਜੀ ਬਣ ਜਾਣੀ ਐਂ ਆ ਦੇ।
ਅੱਛਾ, ਰੇਲਿੰਗ ਕਿੱਦਾਂ ਬਣਾ ਦੇਣਗੇ, ਸਲਾਈਡਰ ਜਿਹਾ।
ਹਾਂ, ਸਲਾਈਡਰ ਜਿਹਾ। ਸਾਡੇ ਵੀ ਆਈ ਆਉਣੀ, ਸਾਡੇ ਵੀ ਗੇਟ ਤੇ ਆਈ ਹੋਣੀ ਆ ਗੇਟ।
ਦਮੂ ਲਾ ਜ਼ੋਰ। ਤੁਹਾਡੇ ਵੀ ਆਈ ਹੋਣੀ। ਤੇ ਇਹਦੇ ਉੱਤੇ ਪੁਲ ਬਣਾਉਣਾ ਪਏਗਾ,
ਇਹਦੇ ਉੱਤੇ ਆ ਪੁਲ ਵੱਡਾ, ਅਹ, ਅਹ, ਆਪਣੇ ਸੀਐਮ ਸਾਹਿਬ ਆਉਣਗੇ, ਉਹਦਾ ਨੀਂਹ ਪੱਥਰ ਰੱਖਣਗੇ।
ਸੀਮੈਂਟ ਵਾਲਾ ਪੁਲ ਬਣਾਉਣਾ ਪੈਣਾ। ਹਾਂ, ਸੀਐਮ ਸਾਹਿਬ ਆਉਣਗੇ ਕਿਤੇ, ਸੀਐਮ ਸਾਹਿਬ ਉਦੋਂ ਦੇ ਤੇ ਆਏ ਨੀ।
ਫਿਰ ਸੀਐਮ ਸਾਹਿਬ ਆਉਣਗੇ ਤੇ ਨੀਂਹ ਪੱਥਰ ਰੱਖਣਗੇ ਤੇ ਫੇਰ ਉਹ ਸਬਜ਼ੀ ਲਾਈ ਉਹਨਾਂ ਨੇ, ਆਪਾਂ ਉੱਥੋਂ ਕੱਦੂ ਮੰਗਵਾ ਲੈਂਦੇ ਦੇ।
ਹੁਣ ਤਾਂ ਬਣ ਗਈ ਦਾਲ।
ਸਵੇਰੇ ਕਿਹੜਾ ਲੋੜ ਨਹੀਂ ਪੈਣੀ।
ਹਾਂ ਚੱਲ ਦਮੂ। ਦਮਨ ਕਿਉਂ ਫੋਨ ਤੋੜਨ ਦੇ ਇਰਾਦੇ?
ਦਮਨ ਲਾ ਦੇ ਸ਼ਟਰ, ਤੋੜ ਦੇ ਤੋੜ ਦੇ, ਪੈਸੇ ਅੱਗੇ ਹੈ ਨਹੀਂ, ਘਰ ਬਣ ਡਿਆ, ਪੈਸੇ ਪੈਸੇ ਦੀ ਲੋੜ ਆ,
ਫੋਨ ਦੇ ਲੈ ਤੇਰਾ ਕਿੱਥੇ ਰੱਖਿਆ ਉਹਨੇ? ਪੈਸੇ ਹੈਗੇ ਤਾਂ ਹੀ ਘਰ ਬਣਨ ਦਿਆ।
ਪੈਸੇ ਪੈਸੇ ਦੀ ਲੋੜ ਆ, ਘਰ ਬਣ ਡਿਆ ਤਾਂ ਇਹ ਕਹਿ ਰਹੀ ਆ ਮੈਂ।
ਬਿਸਕਿਟ ਡਿੱਗ ਗਿਆ ਮੇਰਾ।
ਵਧੀਆ ਹੋਇਆ।
ਤੇ ਬਿਸਕਿਟ ਡਿੱਗਿਆ, ਕੋਈ ਗੱਲ ਨਹੀਂ,
ਫੜੋ, ਆ ਵੀ ਫੜੋ ਫੋਨ। ਹੁਣ ਦੇਖਿਓ,
ਜੇਬੀ ਚ ਪਾਲਾ, ਜੇਬੀ ਚ। ਦਮੂ ਦੀ ਬੱਸ ਹੋ ਗਈ। ਦਮੂ ਤੂੰ ਸਵੇਰੇ ਤੇ ਸ਼ਾਮ ਆ ਸ਼ਟਰ ਖੋਲਣਾ ਆ ਕੇ ਬਸ।
ਬਾਹਾਂ ਦੀ ਐਕਸਰਸਾਈਜ਼ ਹੁੰਦੀ ਹੈ ਕਿ ਢਿੱਡ ਦੀ ਹੁੰਦੀ ਹੈ?
ਹਾਂ, ਫਿਰ ਵੀ ਬਾਡੀ ਦੀ ਉਹ ਤਾਂ ਹੋ ਰਹੀ ਹੈ ਨਾ, ਐਕਸਰਸਾਈਜ਼ ਤਾਂ ਹੋ ਰਹੀ ਹੈ। ਬਸ ਲੱਗ ਗਿਆ ਜ਼ੋਰ। ਅੜੀ ਉਹਦਾ ਸ਼ਟਰ ਦੀ ਦੇਖੀ, ਜਮਾ ਹੀ ਪਤਲੀ ਜੀ ਚਾਦਰ ਹੈ।
ਆ ਕੀ ਹੈ? ਤਾਂ ਉਹ ਨਹੀਂ ਹੋ ਰਿਹਾ।
ਦਮੂ ਬਸ
ਇੱਥੇ ਡੰਡਾ ਫਸਾਣਾ ਪੈਣਾ।
ਡੰਡੂ ਫਸਾਣੇ ਅੰਦਰ ਗਾਂ ਕਿਤੇ ਨੋਟ ਪਏ ਨੇ ਨਾ, ਜੇ ਕੁਛ ਪਿਆ ਨਹੀਂ ਕਰਿਆ, ਡੰਡੂ ਫਸਾਣਾ ਪੈਣਾ, ਡੰਡੂ ਫਸਾਣਾ ਪੈਣਾ।
ਨਾ ਹੀ ਹੈ, ਜਿੱਧਰ ਨੂੰ ਮਰਜ਼ੀ ਲੈ ਲਓ।
ਹੈਂ, ਹੋਰ ਕੀ ਹੈ, ਜਿੱਧਰ ਨੂੰ ਮਰਜ਼ੀ ਲੈ ਲਓ ਪੁੱਠਾ।
ਨਾ ਹੀ
ਅੱਜ ਅਸੀਂ ਉੱਧਰ ਜਾ ਕੇ ਬਹਿ ਨਹੀਂ ਸਕਦੇ ਹੈਗੇ ਹੁਣ।
ਹੁਣ ਭਰਤ ਪਾਉਂਗੇ, ਫੇਰ ਟੱਪਾਂਗੇ ਉਧਰ।
ਹੋਰ
ਹੁਣ ਟੱਪਿਆ ਨਹੀਂ ਜਾਣਾ। ਐ ਲੱਗਦਾ ਕਿ ਕਿਸੇ ਨੇ ਕਹਿਣਾ ਕਮਰੇ ਬਣਨ ਲੱਗ ਪਏ ਤੇ ਭਰਤ ਪੈਣੀ।
ਰੋਬਨ, ਰੋਬਨ।
ਲੱਗਣ ਤੇ ਇਦਾਂ ਹੀ ਦਿਆ ਏ। ਦਮਨ, ਰੋਡ ਦਾ ਕੰਮ ਏ, ਨਾ ਕਰ।
ਬਸ ਰੋਬਨ ਨੂੰ ਸਭ ਕੁਝ ਚਲਾ ਜੂਗਾ।
ਝੂਠੀਓ ਕਹਿੰਦੀਆਂ ਚਾਰਜ ਨਹੀਂ ਹੈਗਾ ਤੁਹਾਡਾ, ਆਹ ਕੁਝ ਲੱਗਦਾ।
ਆ ਦੇਖ ਲਈ, ਖੜ ਜਾ, ਹੋ ਜੂ ਬੰਦ, ਹੋ ਜੂ ਬੰਦ।
ਕਰਨ ਦਿਆ ਚਾਰਜ ਮੇਰਾ ਫੋਨ, ਕਰਨ ਦਿਆ ਮੇਰਾ ਫੋਨ ਚਾਰਜ।
ਸਾਹ ਹੀ ਹੈ ਨਹੀਂ ਵਿਚਾਰੇ ਉਹਦੇ ਚ ਤਾਂ।
ਹੋਰ ਦਮੂ, ਦੋ ਦਿਨ ਦਾ ਪਲਾਨ ਬਣਾ ਲਿਆ, ਆਪਾਂ ਜਾਂਦੇ ਆ ਘੁੰਮਣ। ਗੱਡੀਆਂ ਕਿਵੇਂ ਹੌਲੀ ਹੌਲੀ ਲੰਘ ਰਹੀਆਂ ਨੇ।
ਗੱਡੀਆਂ ਸਾਨੂੰ ਵੇਖਣ ਦੇ ਕਿ ਤੁਸੀਂ ਇੱਧਰ ਕੀ ਕਰਦੀਆਂ ਨੇ।
ਵਾਈਫ ਨੇ ਆਪਣੇ ਹਸਬੰਡ ਨੂੰ ਗੱਲਾਂ ਚਲਾ ਰੱਖਿਆ ਤਾਂ ਹੌਲੀ ਚਲਾ ਰਹੀ।
ਇਹ ਤੇ ਸਾਰੀਆਂ ਦਾ ਇਹ ਤੇ ਸਾਰੀਆਂ ਦਾ ਹੀ ਕੰਮ ਹੁੰਦਾ ਹੈ, ਕਿਤੇ ਘਰ ਵਾਲਿਆਂ ਨਾਲ ਬਹਿ ਜਾਣ ਸਹੀ, ਵਿਚਾਰਿਆਂ ਨੂੰ ਗੱਡੀ ਥੋੜੀ ਚਲਾਉਣ ਦੇਣੀ।
ਚੱਲ ਥੋੜਾ ਤੇਜ਼ ਜਾ ਰਿਹਾ ਨਾ।
ਚੱਕ ਦਮੂ। All are watching us. It's our ਹੱਟੀ and we can sit here.
ਗਰਮੀ ਲੱਗ ਰਹੀ ਹੈ ਯਾਰ, ਚੱਲੀਏ ਅੰਦਰ, ਚੱਲੀਏ ਅੰਦਰ।
ਭੈਣਾਂ ਦੀ ਹੱਟੀ ਹੈਂ।
ਨਿਕਲ ਲੈਂਦੇ ਆ ਪਸੀਨਾ ਥੋੜਾ।
ਦਮਨ, ਸਾਰਾ ਦਿਨ ਅੰਦਰ ਹੀ ਰਹਿਣਾ ਯਾਰ, ਹੱਦ ਹੋ ਗਈ। ਇੰਨੀ ਕੁ ਗਰਮੀ ਬਰਦਾਸ਼ਤ ਕਰਨੀ ਸਿੱਖੋ। ਐਂਡ ਲਿਸਨ, ਯੈਸਟਰਡੇ ਸੀਗੀ ਟੂ ਮੱਚ ਗਰਮੀ, ਅੱਜ ਥੋੜਾ ਜਿਹਾ ਦਸ ਪਰਸੈਂਟ ਸਹੀ ਉਹਦੇ ਨਾਲੋਂ।
ਮੈਨੂੰ ਬੁਲਾਇਆ।
ਹਾਏ ਉੱਤੇ ਸੰਗਰੂਰ ਸਾਨੂੰ ਪੁੱਛ ਕੇ ਦੇਖ, ਅਸੀਂ ਤਾਂ ਉੱਤੇ
ਅੱਜ ਹਵਾ ਚੱਲਣ ਦੀ। ਅੱਜ ਪਾਰਟੀ ਸੰਗਰੂਰ ਗਈ ਸੀ ਤੇ ਉੱਥੇ ਨਾ,
ਨਾ ਤਾਂ ਕੁਝ ਖਾ
ਹਾਂ, ਕੀ ਖਾ ਕੇ ਆਈਆਂ ਉੱਥੇ?
ਖਾ ਕੇ ਸਵਾ ਭੁੱਖੀਆਂ ਮਰ ਕੇ ਆਈਆਂ, ਆ ਕੇ ਤਾਂ ਚਾਹ ਪੀਤੀ ਆਉਂਦੇ ਸਰ ਗਲਾਸ।
ਨਹੀਂ, ਫਿਰ ਤੁਹਾਨੂੰ ਨਹੀਂ ਪਤਾ ਵੀ ਉੱਥੇ ਹੈ ਨਹੀਂ ਕੁਛ, ਤੁਸੀਂ ਇੱਥੋਂ ਲੈ ਕੇ ਜਾਂਦੀਆਂ।
ਇਹਨੂੰ ਮੈਂ ਭੇਜਿਆ ਸੀ ਦੁਕਾਨ ਤੇ, ਮੈਂ ਕਿਹਾ ਲੈ ਆ ਖਾਣ ਨੂੰ, ਇਹ ਆਪਣੇ ਖਾਣ ਨੂੰ ਲੈ ਆਈ ਏ ਤੇ ਦੁੱਧ ਲਿਆਂਦਾ ਨਹੀਂ, ਚਾਹ ਪੀਤੀ ਨਹੀਂ।
ਡਾਈਟ ਵਾਲਾ ਸਮਾਨ ਲੈ ਕੇ।
ਦਮੂ, ਮੈਂ ਤੇ ਨਾ ਅੱਜ ਉਹ ਨਹੀਂ ਬਣਾਏ, ਪੋਹੇ ਨਹੀਂ ਬਣਾਏ। ਮੈਂ ਕੀ ਕੀਤਾ, ਫਤਿਹ ਨੂੰ ਤਾਂ ਸਿੰਪਲ ਆਟੇ ਦੀ ਰੋਟੀ ਬਣਾ ਕੇ ਦਿੱਤੀ, ਨਾਲ ਥੋੜੀ ਚੂਰੀ ਕੁੱਟਤੀ, ਤੇ ਆਪਣੇ ਵਾਸਤੇ ਨਾ ਮੈਂ ਥੋੜਾ ਜਿਹਾ ਆਟਾ ਮਿਕਸ ਕੀਤਾ, ਥੋੜਾ ਵੇਸਣ ਮਿਕਸ ਕੀਤਾ, ਉਹਦੇ 'ਚ ਥੋੜੀ ਜਿਹੀ ਜਵੈਣ ਪਾ ਲਈ, ਜੀਰਾ ਪਾ ਲਿਆ ਤੇ ਉਹ ਪਾ ਲਈ ਮੇਥੀ। ਦੋ ਰੋਟੀਆਂ ਬਣਾ ਲਈਆਂ, ਚੂਰ ਚੂਰ ਕੇ ਚੂਰ ਚੂਰ ਕੇ ਸਬਜ਼ੀ 'ਚ ਖਾ ਲਈਆਂ। ਹੁਣ ਰਾਤੀ ਮੈਂ ਕੱਲੀ ਦਾਲ ਖਾ ਲੈਣੀ ਜਾਂ ਫਿਰ ਅੱਧੀ ਰੋਟੀ ਨਾਲ ਖਾ ਲੈਣੀ ਆ,
ਨਹੀਂ ਹੋ ਗਏ ਪਤਲੇ ਤਾਂ।
ਹਨਾ? ਖੁਦ ਨੂੰ ਵੀ ਫੀਲ ਹੋਣ ਲੱਗ ਜਾਂਦਾ।
ਦੋ ਦਿਨਾਂ ਚ ਹੀ ਹੋ ਗਏ।
ਦੋ ਦਿਨ ਦੋ ਦਿਨ ਨਹੀਂ ਹੋਏ ਮੈਨੂੰ ਤਾਂ ਦਮਨ ਵੱਧ। ਤੈਨੂੰ ਪਤਾ ਅੱਜ ਮੇਰਾ weight ਕਿੰਨਾ ਆਇਆ? ਦੋ ਕਿਲੋ ਘੱਟ ਆਇਆ ਦਮੂ ਅੱਜ ਮੇਰਾ weight, ਦੋ ਕਿਲੋ ਘੱਟ ਆਇਆ ਜਿੰਨਾ ਸੀਗਾ।
ਕਿੰਨਾ?
ਤੇਰੀ ਕਸਮ, ਮੈਂ ਬਾਰ-ਬਾਰ ਬਾਰ-ਬਾਰ ਮਾਪਿਆ ਮੈਂ ਬਾਰ-ਬਾਰ।
ਮੇਰਾ ਵਾਧਾ ਹੋਊਗਾ ਦੋ ਕਿਲੋ।
ਹੋਰ ਆਪ ਮੈਂ ਮਨੈਕੋ ਦਾ ਵੀ ਸਰਚ ਮਾਰਿਆ ਸੀ।
ਕਿਤੇ ਵੇਟ ਐ ਘੱਟ ਹੁੰਦਾ ਹੋਏ ਕਿ ਟੈਨਸ਼ਨ ਲਿਆ ਵੇਟ ਘੱਟ ਹੋ ਜੇ।
ਹਾਂ, ਤੇ
ਇੰਨੀਆਂ ਟੈਨਸ਼ਨਾਂ ਸਾਨੂੰ ਨੇ, ਵੇਟ ਘੱਟ ਮੇਰਾ ਤਾਂ ਵੱਧਦਾ ਹੀ,
ਤੇ ਹੁੰਦਾ ਏ, ਕਈਆਂ ਦਾ ਟੈਨਸ਼ਨ ਨਾਲ ਘਟ ਜਾਂਦਾ, ਕਈਆਂ ਦਾ ਟੈਨਸ਼ਨ ਨਾਲ ਵੱਧ ਜਾਂਦਾ।
ਮੇਰਾ ਘਟਦਾ ਬੜਾ।
ਮੇਰਾ ਵਾਧਾ ਬਹੁਤ ਆ।
ਮੇਰਾ ਵੀ ਵੱਧਦਾ, ਬਟ ਨਹੀਂ, ਮੈਨੂੰ ਆਪਣੀਆਂ ਆਹ ਚੀਜ਼ਾਂ ਦਾ ਤੇ ਉਹਦਾ ਤਾਂ ਬਾਕੀ ਹੁਣ ਚੱਲ ਐਕਸਰਸਾਈਜ਼ ਆ ਨਾਲ, ਉਹਦੇ ਨਾਲ ਉਹ ਹੋ ਜੂਗੀ, ਬਾਡੀ ਸ਼ੇਪ ਚ ਆ ਜੂਗੀ। ਅਦਰਵਾਈਜ਼ ਚਲੋ ਲਾਈਫ ਟਾਈਮ ਵਾਸਤੇ ਆਪਣੀ ਡਾਈਟ ਬੰਦਾ ਸਹੀ ਰੱਖ ਲੇ।
ਆਹ ਵਾਲਾ ਕਾਗਜ਼ ਤਾਂ ਨਹੀਂ ਮਿੱਟੀ ਚ ਘੁਲਦਾ।
ਕੀ
ਮਿੱਟੀ ਚ ਘੁਲਦਾ
ਕੀ ਨਹੀਂ ਘੁਲਦਾ ਮਿੱਟੀ 'ਚ?
ਕਾਗਜ਼।
ਕਾਗਜ਼ ਮਿੱਟੀ 'ਚ ਘੁਲ ਜਾਂਦਾ, ਪਲਾਸਟਿਕ ਨਹੀਂ ਘੁਲਦੀ।
ਆਹ ਤੇ ਆ ਪਲਾਸਟਿਕ ਦੇ ਕਾਗਜ਼ ਹੈ।
ਤੇਰੇ ਦਮਨ, ਸ਼ਾਬਾਸ਼, ਵੈਲ ਡਨ।
ਹਾਏ ਭਰਤ ਹੋਰ ਪੈਣਾ।
ਅੱਜ ਸੱਚ ਹੋਮਵਰਕ ਵੀ ਕਰਕੇ ਆਈ ਫਿਰ ਉੱਥੇ ਕਿ ਨਹੀਂ?
ਸ਼ਾਬਾਸ਼। ਅੱਜ ਫਤਿਹ ਨੂੰ ਤਾਂ ਮੈਂ ਕਰਵਾਤਾ, ਹੁਣ ਰਾਤੀ ਉਹਨੂੰ ਮੈਂ ਕਰਵਾ ਦੇਣਾ ਆ ਸਪੋਕਨ ਦਾ।
ਹਾਏ, ਬਲਬ ਭੁੱਲ ਗਈ ਮੈਂ ਜਾਵਾਂ, ਉਹਦਾ ਕੰਮ ਖਤਮ ਹੁੰਦਾ ਤੇਰੇ ਭਾਜੀ ਦਾ।
ਭਾਜੀ ਦਾ ਕੀ ਪਤਾ ਫੇਰ ਅੱਧੀ ਰਾਤ ਕੰਮ ਖਤਮ ਹੋਣਾ।
ਚੱਲ ਸਮਾਨ ਦਾ ਬਲਬ ਉਹ ਕਹਿ ਕੇ ਗਏ ਨੇ, ਕਹਿੰਦੇ ਮਿਸਤਰੀ ਕਹਿੰਦਾ ਬਲਬ ਲਾਓ ਇੱਧਰ ਇੱਕ।
ਤੇ ਲਾਣਾ ਚਾਹੀਦਾ ਏ, ਇੰਨਾ ਕੁ ਘਰ ਖੜਾ ਹੋ ਗਿਆ ਤੇ ਬਲਬ ਲਾਣਾ ਤਾਂ ਬਣਦਾ ਹੀ ਹੈ।
ਹੋਰ
ਉਹ ਦੂਜਾ ਘਰ ਤੇ ਹੁਣ ਐ ਲੱਗਣ ਲੱਗ ਗਿਆ ਕਿ ਪਤਾ ਨਹੀਂ ਕਦੋਂ ਦਾ ਪੁਰਾਣਾ ਤੇ ਨੀਵਾਂ ਮਕਾਨ ਆ, ਕਿਤੇ ਅੰਦਰੋਂ ਡੂੰਘੇ ਕਮਰੇ ਹੋਣਗੇ।
ਨਹੀਂ, ਆਪਣੇ ਡੂੰਘੇ ਤਾਂ ਨਹੀਂ ਹੈਗੇ।
ਨਹੀਂ, ਅੰਦਰੋਂ ਤੇ ਬਾਹਰੋਂ ਤੇ ਫੀਲ ਹੁੰਦਾ ਨਾ, ਆਹ ਸ਼ਾਪ ਕਰਕੇ ਵੀ ਹੁੰਦਾ ਏ ਤੇ ਕੁਛ ਇਨ- ਇਹਨਾਂ ਕਮਰਿਆਂ ਕਰਕੇ।
ਹਮ, ਬਾਹਰੋਂ ਫਿਰ
ਜੇ ਉਧਰੋਂ ਪੈਲੀ ਵੱਲੋਂ ਦੇਖੀਏ ਤੇ ਬਸ ਐ ਲੱਗਦਾ ਕਿ ਘਰ ਖੜਾ ਹੋ ਗਿਆ ਪੂਰਾ।
ਹੁਣੇ ਚਾਹੇ ਲੈਂਟਰ ਪਾਲਾ ਉੱਤੇ, ਕਿਉਂਕਿ ਪੈਲੀ ਨੀਵੀਂ ਆ, ਪੈਲੀ ਸਾਡੀ ਨੀਵੀਂ ਬੜੀ ਸ਼ੁਰੂ ਤੋਂ।
ਹਾਂ, ਹੋਰ ਕੀ ਹੈ, ਲੈਂਟਰ ਪਾ ਤੇ ਘਰ ਸ਼ੁਰੂ। ਹੋਰ ਬਹੁਤ ਹੀ ਨੀਵੀਂ ਆ ਸਾਡੀ। ਸਾਡੇ ਕਹਿੰਦੇ ਉਹਦੇ ਤੇ ਪੈਲੀ ਹੁੰਦੀ ਸੀ, ਕਹਿੰਦੇ ਇੱਥੋਂ ਮਿੱਟੀ ਚਕਾ ਚਕਾ ਕੇ ਕਿੱਥੇ ਭੇਜੀ ਸੀ, ਹੋਰ ਭੱਠਿਆਂ ਪੁੱਠਿਆਂ 'ਚ ਭੇਜੀ ਸੀ, ਤੇ ਉਹਦੇ ਕਰਕੇ ਆਪਣੀ ਪੈਲੀ ਨੀਵੀਂ ਹੋ ਗਈ।
ਹੋਰ ਪੱਠਿਆਂ ਚ ਆਈ ਢੇਰ ਦਿੰਦੇ ਤੇ ਹੁਣ ਆਪਾਂ ਨੂੰ ਮੁੱਲ ਲੈਣੀ ਪੈ ਰਹੀ ਹੈ।
ਤੇ ਆਪਾਂ ਨੂੰ ਹੁਣ ਸਹੀ ਗੱਲ ਮੁੱਲ ਲੈਣੀ ਪੈ ਰਹੀ। ਤੇ ਮਰੂਤੀ ਕਿੰਨੀ ਸੋਹਣੀ ਸੀ ਹਨਾ।
ਅਗਲੇ ਨੇ ਸੰਭਾਲ ਕੇ ਰੱਖੀ ਏ, ਸੰਭਾਲ ਕੇ ਚੀਜ਼ ਰੱਖੋ ਤਾਂ ਕੀ ਮਾੜੀ ਹੈ।
ਹੋਰ ਕੀ, ਸਹੀ ਗੱਲ ਹੈ। ਮੈਂ ਮੈਂ ਤੇ ਸਿੱਖ ਲਈ ਹੈ, ਮੈਂ ਤੇ ਸਿੱਖ ਲਈ, ਦਮੂ ਦੀ ਰਹਿ ਗਈ, ਦਮੂ ਸਿੱਖੂਗੀ ਹੁਣ।
ਇਹ ਨਾ ਬਣਾਈ ਜਾ ਹੁਣ।
ਕੀ?
ਦਮੂ ਲਾਇਸੈਂਸ ਪਹਿਲਾਂ,
ਗੱਡੀ ਸਿੱਖਦੇ?
ਉਦੋਂ ਬਾਅਦ ਗੱਡੀ ਸਿੱਖਣੀ। ਪਹਿਲਾਂ ਲਾਇਸੈਂਸ ਬਣਾ ਲੈ, ਠੀਕ ਹੈ, ਬਿਨਾਂ ਗੱਡੀ ਸਿੱਖੇ, ਉਦੋਂ ਬਾਅਦ ਗੱਡੀ ਸਿੱਖ ਲਈ। ਕਸਟਮਰ ਆਏ ਹੋਏ ਨੇ, ਬੁਟੀਕ ਦੀ ਅਜੇ ਓਪਨਿੰਗ ਨਹੀਂ ਹੋਈ, ਕਸਟਮਰ ਆ ਵੀ ਗਏ।
ਅਠਾਰਾਂ ਪਲੱਸ ਹੋਊਗਾ ਨਾ ਲਾਇਸੈਂਸ ਤਾਂ?
ਅਠਾਰਾਂ ਪਲੱਸ ਨਹੀਂ, ਬਸ ਜਦੋਂ ਅਠਾਰਾਂ ਸਾਲ ਹੋ ਗਏ ਤੁਹਾਡੇ ਕੰਪਲੀਟ ਲਾਇਸੈਂਸ ਬਣ ਜਾਏ, ਤੁਸੀਂ ਅਪਲਾਈ ਕਰ ਸਕਦੇ ਹੋ।
ਹੁਣ ਤਾਂ ਦੋ ਸਾਲ ਪਏ।
ਨਹੀਂ ਵੈਸੇ ਤਾਂ ਤੂੰ ਸਿੱਖ ਲੇਂਗੀ ਦਮੂ, ਮੈਨੂੰ ਤੇਰੇ ਤੇ ਟਰਸਟ ਆ ਇੰਨਾ ਕੁ ਤਾਂ ਕਿ ਤੂੰ ਸਿੱਖ ਲੇਂਗੀ। ਮੈਂ ਵੀ ਪੁੱਤ ਬਹੁਤ ਹੱਥ ਪੈਰ ਮਾਰੇ ਸੀਗੇ, ਪਰ ਮੇਰਾ ਜ਼ੋਰ ਨਹੀਂ ਚੱਲਿਆ।
ਹੁਣ ਉਹਦੀ ਸਿਹਤ ਤੇ ਆ ਆਪਣੀ ਕੰਧ, ਆਹ ਕੰਧ ਆਪਣੀ, ਆਹ ਕੰਧ ਦੀ ਸਿਹਤ ਤੇ ਆ
ਕਿਹਦੀ ਸਿਰ ਤੇ
ਨਾ।
ਆਹ ਕੰਧ? ਹਾਂ ਨਹੀਂ, ਉਹ ਥੋੜੀ ਜਿਹੀ ਪਿੱਛੇ ਆ, ਇਹ ਥੋੜੀ ਅੱਗੇ ਆ।
ਹੈਂ
ਨਹੀਂ ਨਹੀਂ, ਸਹੀ ਤੇ ਹੈ।
ਕਿਹੜੀ ਭਲਾ?
ਅੱਗੇ ਕਿ- ਨਹੀਂ, ਉਹ ਆਪਣੀ ਆ ਜਿਹੜੀ ਘਰ ਵਾਲੀ ਕੰਧ, ਹਾਂ
ਆਹ ਵਾਲੀ ਕੰਧ ਨਾ? ਹਾਂ, ਸਿਹਤ ਤੇ ਆ।
ਸਿਹਤ ਤੇ ਆ ਨਾ, ਇਸੇ ਸੇ ਪਹਿਲਾਂ ਪਿੱਛੇ ਰੱਖਣੀ ਸੀ ਇੱਥੇ ਕਹਿੰਦੇ।
ਹੂੰ ਹੂੰ ਨਹੀਂ ਨਹੀਂ, ਇੱਥੇ ਠੀਕ ਹੈ, ਬਰਾਬਰ ਜਿਹਾ ਹੋ ਜਾਊਗਾ।
ਮੈਂ ਕਿਹਾ ਬਾਈ ਚਾਂਸ ਉਹ ਹੋਇਆ ਵੀ ਰੋਡ ਚੌੜਾ ਤਾਂ ਕੋਈ ਗੱਲ ਨਹੀਂ, ਆਪਾਂ ਕੰਧ ਪਿੱਛੇ ਕਰ ਲਾਂਗੇ ਆਪੇ, ਹੋਰ ਕੀ। ਇਹ ਕਿਹੜਾ ਕਮਰਾ ਪਾਇਆ,
ਨਾ ਯਾਰ ਨਹੀਂ, ਜਿਹੜਾ ਰੋਡ ਚੌੜਾ ਹੋਣਾ ਉਹ ਇੱਧਰ ਦੀ ਨਹੀਂ ਹੋਣਾ ਹੈਗਾ, ਉਹ ਜਾਂ ਤਾਂ ਕਹਿੰਦੇ ਉਧਰੋਂ ਦੀ ਨਿਕਲਣਾ ਪਿੱਛੋਂ ਹਰਿਆਲੀ ਵੱਲੋਂ।
ਇੰਨੀ ਜਗ੍ਹਾ ਛੱਡਤੀ ਹੈ,
ਜਿਹੜਾ ਪੁਲ ਦਾ ਕੰਮ ਹੋ ਰਿਹਾ ਉਧਰੋਂ ਹੋ ਰਿਹਾ ਸੀਗਾ ਦੂਜੇ ਪਾਸਿਓਂ, ਜੇ ਹੋਇਆ ਤੇ ਉਹ ਸਾਡੇ ਬੈਕ ਸਾਈਡ ਹੋਊਗਾ, ਇੱਧਰੋਂ ਦੀ ਨਹੀਂ ਹੁੰਦਾ ਹੈਗਾ।
ਕੁਛ ਤਾਂ ਅੱਗੇ ਮਹਾ ਪਾਇਆ।
ਹੋਰ
ਉਹ ਅੰਕਲ ਇੱਕ ਅਹ, ਕਹਿ ਨਹੀਂ ਰਿਹਾ ਆਪਣਾ ਬਜ਼ੁਰਗ ਜਿਹਾ, ਉਹ ਪੈਲੀ ਆ ਰਹੀ ਵਿੱਚ, ਉਹ ਕਹਿੰਦਾ ਪੈਲੀ ਛੱਡੇ, ਕਹਿੰਦਾ ਨਾ ਮਰ ਜੂ ਪਰ ਪੈਲੀ ਨਹੀਂ ਛੱਡਣੀ।
ਹੂੰ
ਕਹਿੰਦਾ ਸਰਕਾਰ ਪੈਸਾ ਦੇਊਗੀ, ਕਹਿੰਦਾ ਨਾ ਚਾਹੇ ਸਰਕਾਰ ਮੈਨੂੰ ਕਰੋੜਾਂ ਦੇ ਦੇ ਪਰ ਮੈਨੂੰ ਮਰਨਾ ਮਨਜ਼ੂਰ, ਮੈਂ ਪੈਲੀ ਨਹੀਂ ਦੇਣੀ।
ਨਹੀਂ, ਪਰ ਉੱਥੇ ਮਹਿਤੇ ਜਿਹੜਾ ਰੋਡ ਨਹੀਂ ਬਣਿਆ ਮਹਿਤੇ ਵਾਲੇ ਪਾਸੇ, ਚੱਲ ਜਿੰਨੇ ਛੋਟੇ ਮੋਟੇ ਜਿਹੇ ਘਰ ਸੀਗੇ ਥਾਂ ਆਇਆ ਵਿੱਚ, ਚੱਲ ਉਹਨਾਂ ਨੂੰ ਪੈਸਾ ਮਿਲ ਗਿਆ। ਚੱਲ ਹੁਣ ਰਾਜਾ ਕਹਿੰਦਾ ਉਹਨਾਂ ਨੇ ਵਧੀਆ ਘਰ ਪਾਲੇ ਸਾਰਿਆਂ ਨੇ।
ਸਾਡੀ ਸਵੇਰੇ
ਦਮੂ ਆਪਾਂ ਕੌਣ ਸਵੇਰੇ ਆਊਗੀ ਕਿ ਸ਼ਾਮੀ ਆਊਗੀ?
ਲੈ ਗਿਆ ਸਤਵੰਤ ਲੈ ਗਿਆ, ਉਹ ਕਹਿੰਦਾ ਉਹ ਪਤਾ ਨਹੀਂ ਕੰਮ ਸੀ ਕੋਈ ਤੇ ਕਹਿੰਦੇ ਸਵੇਰੇ ਜਾਂਦੇ ਛੱਡ ਸ਼ਾਮ ਨੂੰ ਇੱਥੇ ਬੱਸ ਦਾ ਔਖਾ ਨਾ।
ਹੂੰ ਚਲ ਨਹੀਂ ਸਹੀ ਆ, ਕਿਤੇ ਜਾਣ ਜੂਨ ਦੀ ਲੋੜ ਪੈ ਜੇ ਚੱਲ।
ਪਤਾ ਕੀ ਕੰਮ ਹੁੰਦਾ ਹੈ, ਹੁਣ ਮੈਂ ਤਾਂ ਦਮੂ ਕਿੰਨੇ ਕੰਮ ਮੇਰੇ ਬੁਟੀਕ ਦੇ ਪੈਂਡਿੰਗ ਪਏ ਨੇ ਸਾਰੇ, ਜਾ ਕੇ ਕਰ ਆਇਆ ਕਰਾਂਗੇ।
ਕਿਸੇ ਵੇਲੇ ਘਰੇ ਨਹੀਂ ਹੁੰਦੀ ਕਿ ਹਾਂ। ਚਲ ਅੱਜ ਘਰ ਆਉਣੇ ਸੀ ਨਾ ਅੱਧੇ।
ਕਿਵੇਂ ਜਾਂਦੀਆਂ ਦੁਪਹਿਰੇ ਗਰਮੀ 'ਚ ਜਾਇਆ ਨਹੀਂ ਗਿਆ ਸਾਡੇ ਕੋਲ।
ਇਹ ਕਿਹੜਾ ਜਾਂਦੀ ਹੈ ਸਕੂਟੀ ਚਲਾ ਕੇ? ਇਹਦਾ ਉਦੋਂ ਦਾ ਇਹਨੂੰ ਕਹਿੰਦੀ ਦਮੂ ਆਪਾਂ ਦੋਨੇ ਕਿਤੇ ਜਾਈਏ ਘੜੀ, ਆਪਾਂ ਦੋਨੇ ਕਿਤੇ ਜਾਈਏ, ਜਾਂਦੀ ਨੀ ਢੀਠ ਜੀ। ਖਾਲਾ ਖਾਲਾ ਸਾਰਾ ਪੈਕਟ, ਇਹ ਸਾਰੇ ਪੈਕਟ 'ਚ ਪਤਾ ਨਹੀਂ ਕਿੰਨੀਆਂ ਕੈਲਰੀਜ਼ ਹੋਣਗੀਆਂ ਦਮਨ। ਮੈਂ ਸਰਚ ਕੀਤਾ ਸੀ ਕੱਲ, ਮੈਂ ਚਾਹਣ ਲੈਣ ਲੱਗੀ ਸੀ ਦੋ, ਪਹਿਲੇ 'ਚ ਬਿਗ ਨੋ ਆਇਆ, ਮੈਂ ਫਿਰ ਕੈਨਸਲ ਕਰਤਾ।